ਨੇ ਚੱਕੇ ਝੋਲਾ ਨੇ ਤੇ ਚੜ ਜਾਂਦੀ ਬਸ ਤੇ ਲੱਗੇ ਕਹਨੇ ਵਿੱਚੋਂ ਮਾਰ ਹੋ ਗਈ ਜੱਟ ਦੇ ਨੇ ਚੱਕੇ ਝੋਲਾ ਨੇ ਤੇ ਚੜ ਜਾਵੇਂ ਬਸ ਤੇ ਲੱਗੇ ਕਹਨੇ ਵਿੱਚੋਂ ਮਾਰ ਹੋ ਗਈ ਜੱਟ ਦੇ ਕਾਹਦਾ ਕਰਤਾ ਕਰਾਇਆ ਮਾਫ ਸਰਕਾਰ ਨੇ ਨਹੀਂ ਅੱਡੇ ਉੱਤੇ ਰੰਦੀਆਂ ਖੜੀ ਮਟੋਆ ਪਟਕੇ ਆਧਾਰ ਕਾਰਡ ਦੱਬ ਦੂਨੀਆ ਹੀ ਨਹੀਂ ਤੂੰ ਜਾਣੋ ਹਟਦੀ ਮਟੋਆ ਪਟਕੇ ਆਧਾਰ ਕਾਰਡ ਦੱਬ ਦੂਨੀਆ ਹੀ ਨਹੀਂ ਤੂੰ ਜਾਣੋ ਹਟਦੀ ਉਹ ਕਹਤਾ ਕੀ ਕਹਿੰਦੀ ਕਹਿੰਦੀ ਉਹ ਰਹੇ ਪੁੱਠੇ ਸਿੱਧੇ ਕਰਦਾ ਸਵਾਲ ਵੇ ਮਨਾਉਣ ਪੰਜ ਸੁੱਖੇ ਛੜਦੇ ਸਿਆਲ ਵੇ ਉਹ ਰਹੇ ਪੁੱਠੇ ਸਿੱਧੇ ਕਰਦਾ ਸਵਾਲ ਵੇ ਮਨਾਉਣ ਪੰਜ ਸੁੱਖੇ ਛੜਦੇ ਸਿਆਲ ਵੇ ਮੇਰੀ ਰੱਬ ਨਾਲੇ ਮੇਰੇ ਧਿਆ ਲੱਗ ਜੀ ਵੇ ਉਹੀ ਸਾਰੀ ਮੇਰ ਰੱਖਣਾ ਸਾਨੂੰ ਗਵਰਨਮੈਂਟ ਦਿੰਦੀ ਆ ਸਹੂਲਤਾਂ ਵੇ ਤੇਰਾ ਗੋਬੜ ਘੜਦਾ ਸਾਨੂੰ ਗੌਰਮੈਂਟ ਦਿੰਦੀ ਆ ਸਹੂਲਤਾਂ ਬੇ ਤੇਰਾ ਕੰਬਲ ਢ ਘੜਦਾ ਉਹ ਕਹਿੰਦਾ ਐਵੇਂ ਚੱਕਰਾ ਤੇ ਜੱਟ ਨੂੰ ਤੂੰ ਪਾਉਨੀ ਆ ਨੀ ਕਰੇ ਨਾਉਂਦੀ ਨੀ ਤੇ ਉੱਥੇ ਜਾ ਕੇ ਨਾਉਨੀ ਆ ਉਹ ਐਵੇਂ ਚੱਕਰਾ ਤੇ ਜੱਟ ਨੂੰ ਤੂੰ ਪਾਉਨੀ ਆ ਕਰੇ ਨਾਉਂਦੀ ਨੀ ਤੇ ਉੱਥੇ ਜਾ ਕੇ ਨਾਉਨੀ ਆ ਰੱਖੇ ਮਨ ਵਿੱਚ ਮੈਲ ਜਉਣੇ ਜੋਗੀ ਐ ਨੀ ਮੂਹਰਾ ਰਾਮ ਰਾਮ ਰੱਟਦੀ ਮਟਵਾ ਪਟ ਗਿਆ ਆਧਾਰ ਕਾਰ ਦੱਬੂ ਨੀ ਆਹੀਂ ਨੀ ਤੂੰ ਜਾਣੋ ਹਟਦੀ ਕੀ ਵਾਦ ઓકે okay. <laughs>